ਗੁਲੂ ਸ਼ਰਮਾ ਜੀ ਇੱਥੇ ਆ ਗਏ ਨੇ ਉਹਨਾਂ ਦਾ ਵੀ ਸਵਾਗਤ ਕਰਦੇ ਇੱਕ ਮਿੰਟ ਸਖਤੀ ਸਾਹਿਬ ਜੀ ਮੇਰੀ ਗੱਲ ਨਾਲ ਸੁਣਿਓ ਜੇ ਭਾਈ ਸਾਹਿਬ ਕਹਿੰਦਾ ਮੇਰੀ ਪੀੜੀ ਦਾ ਸਿਧਾਂਤ ਹੈ ਮੈਨੂੰ ਇਹਨਾਂ ਦੀ ਗੱਲ ਨਹੀਂ ਸਮਝ ਆ ਰਹੀ ਕਿਹੜੇ ਸਿਧਾਂਤ ਦੀ ਤੁਸੀਂ ਗੱਲ ਕਰ ਰਹੇ ਹੋ ਕਿਹੜਾ ਮੇਰੀ ਪੀੜੀ ਕਿਹੜੀ ਰਾਜਨੀਤੀ ਕਿਹੜੇ ਸਿਧਾਂਤ ਦੀ ਤੁਸੀਂ ਗੱਲ ਕਰਦੇ ਹੋ ਟੈਰ ਪਾ ਕੇ ਤੁਹਾਨੂੰ ਸਾੜਿਆ ਗਿਆ ਤੁਸੀਂ ਫਿਰ ਨਹੀਂ ਸੁਧਰਦੇ ਕਿਹੜੀ ਰਾਜਨੀਤੀ ਕਰਨੀ ਹੈ ਤੁਸੀਂ ਓ ਤਰਹਿਣ ਦੇ ਤੁਸੀਂ ਜਗਾ ਰਹੇ ਓ ਤੁਸੀਂ ਨਹੀਂ ਜਗਾ ਰਹੇ ਛੱਡਨੇ ਤੁਹਾਡੇ ਅੰਦਰ ਹੈ ਹੀ ਨਹੀਂ ਜ਼ਮੀਰ ਤੁਸੀਂ ਬਹਿ ਕੇ ਚੁੱਪ ਕਰਕੇ ਸਭ ਕੁਝ ਦੇਖਿਆ ਮਰੀ ਹੋਈ ਕੌਮ ਹੈ ਸਾਡੀ ਮਰੀ ਹੋਈ ਅੱਡੇ ਪੱਲੇ ਕੱਖ ਨਹੀਂ ਹੈ ਓ ਯਾਦ ਰੱਖੋ ਮੇਰੀ ਗੱਲ ਨਹੀਂ ਨੋਟ ਕਰ ਲਿਓ ਦੁਬਾਰਾ ਭੁਗਤੋਗੇ ਸੂਤ ਹੀ ਨਹੀਂ ਆਉਂਦੇ ਤੁਸੀਂ ਲੋਕ ਤੁਸੀਂ ਪੱਕਾ ਅੰਕ ਕਿਉਂ ਬਣੀਆਂ ਲਾਹ ਕੇ ਥੱਲੇ ਰੱਖੋ ਕੁਰਬਾਨਾ ਕਿਉਂ ਮਾਈਆਂ ਜੇ ਮਾਂ ਦੀਆਂ ਦਾਲਾਂ ਖਾ ਕੇ ਬਸ ਤੁਹਾਡਾ ਦਿਮਾਗ ਮਾਂ ਦੀ ਦਾਲ ਬਣ ਗਿਆ ਪੱਲੇ ਕੱਖ ਨਹੀਂ ਤੁਹਾਡੇ ਕੀ ਪੱਲੇ ਰੱਖਿਆ ਤੁਹਾਡੇ ਰਾਜਨੀਤੀ ਇਹ ਕਹਿੰਦੀ ਆਪਣੇ ਪਿਆਂ ਦੀ ਪੱਤ ਲਵਾ ਕੇ ਤੁਸੀਂ ਉਹ ਸਾਰਾ ਕੁਝ ਆਪਣਾ ਵੇਚ ਦਿਓ ਇਹ ਪੀਲੇ ਪਰਨੇ ਜਿਹਨੂੰ ਜਿਹਨੂੰ ਮਰਜ਼ੀ ਦੇਣੇ ਨੇ ਦੇਸਰੀ ਪਰਨੇ ਇਹ ਕੇਸਰੀ ਪਰਨੇ ਦੀ ਵੈਲਿਊ ਹੈ ਸਾਰਾ ਸਰਪੰਚ ਵਾਰ ਕੇ ਗੁਰਗੋਬਿੰਦ ਸਿੰਘ ਨੇ ਕੇਸਰੀ ਪਰਨਾ ਦਿੱਤਾ ਤਾਂ ਤੁਸੀਂ ਕਿੱਥੇ ਰੋਲ ਦਿੱਤਾ ਛਿਰਪਾਨਾ ਕਿੱਥੇ ਰੋਲ ਦੇਈ ਸਾ ਕੀਰਤਨ ਨਹੀਂ ਕਰਨਾ ਸੀ ਅੱਜ ਮੈਨੂੰ ਮਾਫ਼ ਕਰਨਾ ਮੇਰਾ ਅੰਦਰ ਕੀਰਤਨ ਕਰਨ ਜੋਗਾ ਨਹੀਂ ਹੈ ਔਰ ਮੁੜ ਕੇ ਯਾਦ ਰੱਖਿਓ ਆਪਣੀ ਜ਼ਿੰਦਗੀ ਜਿੰਦੋਰ ਦੁਬਾਰਾ ਨਹੀਂ ਆਉਂਦੀ